ਅਧਿਅਕਸ਼ਤਾ ਥੱਲੇ ਇਹ ਪਹਿਲੀ ਵਾਰ ਹੈ ਜਿਹੜਾ ਪੰਜਾਬ 'ਚ ਸਾਡੇ ਇੱਕ ਅਧਿਅਕਸ਼ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਇੱਕ ਕਨਵੈਨਸ਼ਨ ਨੂੰ ਸੰਬੋਧਨ ਕਰਨਾ। ਔਰ ਇਸ ਕਨਵੈਨਸ਼ਨ ਦਾ ਵਿਸ਼ੇਸ਼ ਮਕਸਦ ਹੈ ਕਿ ਅਸੀਂ ਕਿਸ ਤਰੀਕੇ ਨਾਲ ਜਿਹੜੇ ਸਾਡੇ ਮੰਡਲ ਪ੍ਰੈਜ਼ੀਡੈਂਟ ਹਨ।
ਅੱਜ ਸਾਡੀ ਇਸ ਪ੍ਰੈਸ ਵਾਰਤਾ ਦੇ ਵਿੱਚ ਪਹੁੰਚੇ ਹੋ ਤੇ ਖਾਸ ਤੌਰ ਤੇ ਸਾਡੀ ਲੋਕ ਸਭਾ ਦੇ ਨੂੰ ਕੋਆਰਡੀਨੇਟ ਕਰ ਰਹੇ ਰਣਦੀਪ ਸਿੰਘ ਨਾਭਾ ਜੀ ਦਾ ਮੈਂ ਸਵਾਗਤ ਕਰਦਾ, ਸਾਡੇ ਵਿਜੇਂਦਰ ਸਿੰਗਲਾ ਜੀ ਦਾ ਮੈਂ ਸਵਾਗਤ ਕਰਦਾ, ਸਾਡੇ ਮਲੇਰਕੋਟਲਾ ਦੇ ਪ੍ਰਧਾਨ ਜੀ ਦਾ ਮੈਂ ਸਵਾਗਤ ਕਰਦਾ ਤੇ ਸਾਡੇ ਖਾਸ ਤੌਰ ਤੇ ਮੀਡੀਆ ਨੂੰ ਕੋਆਰਡੀਨੇਟ ਕਰਨ ਵਾਸਤੇ ਸੰਦੀਪ ਸਿੰਗਲਾ ਜੀ ਇੱਥੇ ਅਪੁਆਇੰਟ ਹੋਏ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ, ਰਾਹੁਲ ਜੀ ਦਾ ਸਵਾਗਤ ਕਰਦਾ, ਸੱਤਾ ਜੀ ਦਾ ਸਵਾਗਤ ਕਰਦਾ, ਗਾਗਾ ਜੀ ਦਾ, ਗੁਪਤਾ ਅੰਕਲ ਦਾ, ਹੈਨਰੀ ਸਾਹਿਬ ਦਾ। ਇਹ ਸਾਡੇ ਸਾਰੇ ਹਲਕਿਆਂ ਦੇ ਜਿਹੜੇ ਕੋਆਰਡੀਨੇਟਰਸ ਨੇ ਸਾਰੀ ਇਹ ਸਾਡੀ ਲੋਕ ਸਭਾ ਦੇ ਨੂੰ ਕੋਆਰਡੀਨੇਟ ਕਰ ਰਹੇ ਰਣਦੀਪ ਸਿੰਘ ਨਾਭਾ ਜੀ ਦਾ ਮੈਂ ਸਵਾਗਤ ਕਰਦਾ, ਸਾਡੇ ਵਿਜੇਂਦਰ ਸਿੰਗਲਾ ਜੀ ਦਾ ਮੈਂ ਸਵਾਗਤ ਕਰਦਾ, ਸਾਡੇ ਮਲੇਰਕੋਟਲਾ ਦੇ ਪ੍ਰਧਾਨ ਜੀ ਦਾ ਮੈਂ ਸਵਾਗਤ ਕਰਦਾ ਤੇ ਸਾਡੇ ਖਾਸ ਤੌਰ ਤੇ ਮੀਡੀਆ ਨੂੰ ਕੋਆਰਡੀਨੇਟ ਕਰਨ ਵਾਸਤੇ ਸੰਦੀਪ ਸਿੰਗਲਾ ਜੀ ਇੱਥੇ ਅਪੁਆਇੰਟ ਹੋਏ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ, ਰਾਹੁਲ ਜੀ ਦਾ ਸਵਾਗਤ ਕਰਦਾ, ਸੱਤਾ ਜੀ ਦਾ ਸਵਾਗਤ ਕਰਦਾ, ਗਾਗਾ ਜੀ ਦਾ, ਗੁਪਤਾ ਅੰਕਲ ਦਾ, ਹੈਨਰੀ ਸਾਹਿਬ ਦਾ। ਇਹ ਸਾਡੇ ਸਾਰੇ ਹਲਕਿਆਂ ਦੇ ਜਿਹੜੇ ਕੋਆਰਡੀਨੇਟਰਸ ਨੇ ਸਾਰੀ ਇਹ ਜਿਹੜੀ ਅੱਜ ਦੀ ਇਹ ਪ੍ਰੈਸ ਵਾਰਤਾ, ਇਹਦਾ ਮਕਸਦ 11 ਤਰੀਕ ਨੂੰ ਸਾਡੇ ਮਲਿਕਾਰਜੁਨ ਖੜਗੇ ਜੀ ਇੱਥੇ ਪਹੁੰਚ ਰਹੇ ਨੇ, ਉਹਨਾਂ ਦਾ ਸਮਾਗਮ ਹੈ। ਸੋ ਇਸ ਤੋਂ ਬਾਅਦ ਮੈਂ ਚਾਹਾਂਗਾ ਕਿ ਸਾਰੀ ਜਿਹੜਾ ਬਰੀਫ ਦੇ ਤੌਰ ਤੇ ਸਾਡੇ ਰਣਦੀਪ ਸਿੰਘ ਨਾਭਾ ਜੀ ਤੁਹਾਡੇ ਨਾਲ ਗੱਲ ਕਰਨਗੇ।
Thank you Goldy ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਖਿਮਾ ਦਾ ਜਾਚਕ ਹਾਂ ਤੁਹਾਡੇ ਕੋਲ, ਥੋੜ੍ਹਾ ਜਿਹਾ 5-10 ਮਿੰਟ ਲੇਟ ਪਹੁੰਚਿਆ। ਇਹ ਜਿਹੜਾ ਸਮਾਗਮ ਹੈ ਸਾਡੀ, ਮੇਰੀ ਡਿਊਟੀ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਮਲਿਕ ਅਰਜੁਨ ਖੜਗੇ ਸਾਹਿਬ ਦੇ ਅਧਿਅਕਸ਼ਤਾ ਥੱਲੇ ਇਹ ਪਹਿਲੀ ਵਾਰ ਹੈ ਜਿਹੜਾ ਪੰਜਾਬ 'ਚ ਸਾਡੇ ਇੱਕ ਅਧਿਅਕਸ਼ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਇੱਕ ਕਨਵੈਨਸ਼ਨ ਨੂੰ ਸੰਬੋਧਨ ਕਰਨਾ। ਔਰ ਇਸ ਕਨਵੈਨਸ਼ਨ ਦਾ ਵਿਸ਼ੇਸ਼ ਮਕਸਦ ਹੈ ਕਿ ਅਸੀਂ ਕਿਸ ਤਰੀਕੇ ਨਾਲ ਜਿਹੜੇ ਸਾਡੇ ਮੰਡਲ ਪ੍ਰੈਜ਼ੀਡੈਂਟ ਹਨਗੇ, ਮੰਡਲ ਕਮੇਟੀ ਦੇ ਮੈਂਬਰ ਹਨਗੇ, ਸਾਡੇ ਡਿਸਟ੍ਰਿਕਟ ਪ੍ਰਧਾਨ ਤੇ ਡਿਸਟ੍ਰਿਕਟ ਕਮੇਟੀ ਦੇ ਮੈਂਬਰ, ਉਹਨਾਂ ਸਾਰਿਆਂ ਨੂੰ ਕਿਸ ਤਰੀਕੇ ਨਾਲ ਅਸੀਂ ਆਉਣ ਵਾਲੀ 2024 ਨੂੰ ਜਿਹੜੀ ਸਾਡੀ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ, ਉਹਦੇ ਤਹਿਤ ਅਸੀਂ ਕਿਵੇਂ ਉਹਨਾਂ ਨੂੰ ਉਤਸ਼ਾਹਿਤ ਕਰਕੇ ਪਾਰਲੀਮੈਂਟ ਚੋਣਾਂ ਜਿੱਤ ਹਾਸਲ ਕਿਵੇਂ ਕਰ ਸਕਦੇ ਹਾਂ। ਔਰ ਲਗਭਗ ਸਾਡੇ ਪੰਜਾਬ ਦੇ 2145 ਮੰਡਲ ਪ੍ਰਧਾਨ, ਜਿਹਦੇ ਵਿੱਚੋਂ ਸਾਡੇ ਮੰਡਲ ਕਮੇਟੀ ਦੇ ਜਿਹੜੇ ਮੈਂਬਰ ਹਨਗੇ, 24,570 ਸਾਡੇ ਬਕਾਇਦਾ ਮੰਡਲ ਕਮੇਟੀ ਦੇ ਮੈਂਬਰ ਹਨ। 29 ਸਾਡੇ ਡਿਸਟ੍ਰਿਕਟ ਪ੍ਰਧਾਨ ਹੋਣਗੇ ਔਰ 2675 ਡਿਸਟ੍ਰਿਕਟ ਕਮੇਟੀ ਦੇ ਮੈਂਬਰ ਹਨ।
ਔਰ ਇਹ ਜਿਹੜਾ ਸਮਾਗਮ ਹੈਗਾ, ਇਹ ਸਮਰਾਲੇ ਦਾ ਹੈ। 11 ਤਰੀਕ ਨੂੰ 4 ਵਜੇ ਖੜਗੇ ਸਾਹਿਬ ਨੇ ਪਹੁੰਚਣਾ ਹੈ ਔਰ ਉਹਦੀ ਅਧਿਅਕਸ਼ਤਾ ਬਕਾਇਦਾ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਅਤੇ ਸੀਐਲਪੀ ਦੇ ਅਧਿਅਕਸ਼ ਸਾਡੇ ਪ੍ਰਤਾਪ ਸਿੰਘ ਬਾਜਵਾ ਸਾਹਿਬ, ਉਹਨਾਂ ਦੀ ਅਗਵਾਈ ਹੇਠ ਸਾਡੀ ਲੀਡਰਸ਼ਿਪ ਦੀ ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਅਸੀਂ ਵੱਧ ਤੋਂ ਵੱਧ ਇਕੱਠ ਕਰਕੇ ਉੱਥੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਇਹਨਾਂ ਲੋਕਾਂ ਨੂੰ ਜ਼ਰੂਰ ਉੱਥੇ ਨਿਯੋਤਾ ਦੇ ਕੇ ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਨ ਦਾ ਉਪਰਾਲਾ ਕਰੀਏ, ਤਾਂ ਕਿ ਅਸੀਂ ਜਿਹੜੀ ਆਉਣ ਵਾਲੀ 24 ਹੈ, ਉਹਨਾਂ ਦੇ ਜਾਣ ਤੋਂ ਬਾਅਦ ਇੱਕ ਮੁਹਿੰਮ ਦੇ ਰੂਪ 'ਚ ਅਸੀਂ ਪੰਜਾਬ 'ਚ ਚਲਾ ਸਕੀਏ। ਜਿਹਦੇ ਕਰਕੇ ਤੁਹਾਨੂੰ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਜੀ ਦੀ, ਗੋਲਡੀ ਸਾਹਿਬ ਦੀ ਅਧਿਅਕਸ਼ਤਾ ਦੇ ਵਿੱਚ। ਔਰ ਮੈਂ ਸ਼ੁਕਰਗੁਜ਼ਾਰ ਹਾਂ ਇੱਥੇ ਵਿਜੇਂਦਰ ਸਿੰਗਲਾ ਸਾਹਿਬ ਵੀ ਸਵੇਰੇ ਮੇਰੇ ਖਿਆਲ ਮਾਨਸਾ ਗਏ ਸੀ ਕਿ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ। ਇਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਸੀ ਕਿ 3 ਵਜੇ ਜ਼ਰੂਰ ਉੱਥੇ ਪ੍ਰੈਸ ਕਾਨਫਰੰਸ ਹਾਜ਼ਰ ਹੋਣਾ ਔਰ ਇਹ 1 ਵਜੇ ਆਪਣਾ ਸਮਾਗਮ ਉੱਥੇ ਕਰਕੇ ਆਏ ਹੋਣਗੇ। ਔਰ ਸਾਡੇ ਮਲੇਰਕੋਟਲਾ ਦੇ ਪ੍ਰਧਾਨ ਵੀ ਇੱਥੇ ਪਹੁੰਚਣਗੇ। ਮੇਰਾ ਖਿਆਲ ਕੱਲਾ ਸਾਡਾ ਬਰਨਾਲੇ ਵਾਲੇ ਨਹੀਂ ਆਏ।
ਹਾਂਜੀ, ਉਹ ਆ ਰਹੇ ਨੇ, ਥੋੜਾ ਰਸਤੇ 'ਚ।
ਤੇ ਬਾਕੀ ਹੋਰ ਕੋਈ ਤੁਸੀਂ ਸਵਾਲ ਪੁੱਛਣਾ ਚਾਹੋ, ਇਹ ਵਿਸ਼ੇਸ਼ ਜਿਹੜਾ ਸਮਾਗਮ ਸਾਡਾ ਕੀਤਾ ਜਾ ਰਿਹਾ 11 ਤਰੀਕ ਨੂੰ।
ਨਾਭਾ ਜੀ, ਜਿਹੜਾ ਤੁਹਾਡਾ ਆਪ ਨਾਲ ਅਲਾਇੰਸ ਹੋਏਗਾ ਕੀ ਜਾਂ ਨਹੀਂ ਹੋਏਗਾ?
ਮੇਰਾ ਖਿਆਲ ਹੈ ਇਸ 'ਚ ਬਿਲਕੁਲ ਕਲੀਅਰ ਕੱਟ ਲੀਡਰਸ਼ਿਪ ਨੇ ਵੀ ਕਹਿਤਾ, ਤੁਹਾਡੇ ਸਾਹਮਣੇ, ਤੁਹਾਡੇ ਜ਼ਰੀਏ ਬਕਾਇਦਾ ਪ੍ਰੈਸ 'ਚ ਵੀ ਛਪ ਗਿਆ ਹੈ ਔਰ ਸੀਐਮ ਸਾਹਿਬ ਦਾ ਵੀ ਬਿਆਨ ਹੈਗਾ, ਸਾਡੀ ਪਾਰਟੀ ਦਾ ਤਾਂ ਹੈਗਾ ਹੀ ਹੈਗਾ ਕਿ ਅਸੀਂ ਇਕੱਠੇ ਹੋ ਕੇ ਚੋਣਾਂ ਨਹੀਂ ਲੜ ਰਹੇ।
ਦੂਜੇ ਪਾਸੇ ਤੁਸੀਂ ਜਿਹੜੀ ਚੰਡੀਗੜ੍ਹ ਹੈਗੀ ਆ, ਮੇਅਰ ਦੀ ਇਲੈਕਸ਼ਨ ਹੈ, ਉਹ ਇਕੱਠੇ ਲੜੀ ਹੈ।
ਚੰਡੀਗੜ੍ਹ ਤਾਂ ਫਿਰ ਜੇ ਇਕੱਠੇ ਲੜੀਏ, ਤੁਸੀਂ ਹਾਲੇ ਤੱਕ ਜਿਹੜਾ ਸਵਾਲ ਹੈਗਾ ਪੰਜਾਬ ਦਾ ਤੁਸੀਂ ਪੁੱਛ ਰਹੇ ਹੋ, ਚੰਡੀਗੜ੍ਹ ਦਾ ਹਿੱਸਾ ਪੰਜਾਬ ਨਹੀਂ ਹੈ, ਯੂਟੀ ਹੈ, ਉੱਥੇ ਮੇਅਰ ਦੀ ਇਲੈਕਸ਼ਨ ਹੈ। ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿ ਸਕਦਾ, ਬਕਾਇਦਾ ਸਾਡਾ ਪੰਜਾਬ 'ਚ ਕੋਈ ਅਲਾਇੰਸ ਆਪ ਨਾਲ ਨਹੀਂ।
ਖੜਗੇ ਥੋੜੇ ਕਹਿ ਰਹੇ ਨੇ ਵੀ ਅਸੀਂ ਸਾਡੇ ਉਹਦਾ ਪ੍ਰੈਸ਼ਰ ਪੈ ਰਿਹਾ ਤੁਹਾਡੇ ਤੇ ਵੀ ਤੁਸੀਂ ਇਕੱਠੇ ਹੋ ਕੇ ਅਲਾਇੰਸ ਲੜੋ।
ਤੁਹਾਡੇ ਤੋਂ ਹੀ, ਤੁਹਾਡੀ ਪ੍ਰੈਸ ਤੋਂ ਹੀ, ਤੁਹਾਡੇ ਮਾਧਿਅਮ ਜ਼ਰੀਏ ਮੈਨੂੰ ਪਤਾ ਲੱਗ ਰਿਹਾ। ਮੈਂ ਤਾਂ ਤੁਹਾਨੂੰ ਆਪ ਆਪਣੇ ਤੌਰ ਤੇ ਬਿਆਨ ਕਰ ਰਿਹਾ, ਜੋ ਸਾਡੇ ਪ੍ਰਧਾਨ ਦਾ ਬਿਆਨ ਹੈ, ਸੀਐਲਪੀ ਦਾ ਬਿਆਨ ਹੈ ਔਰ ਸਾਡੇ ਦਿੱਲੀ ਦੇ ਅਧਿਅਕਸ਼ਾ ਦੇ ਨੇਤਰਤਵ ਦੇ ਤਹਿਤ ਜਿਹੜਾ ਸਾਡੇ ਕਨਵੈਨਸ਼ਨ ਹੋਣ ਜਾ ਰਹੀ ਹੈ, ਉਹਨਾਂ ਦਾ ਬਿਆਨ ਹੈ ਕਿ ਸਾਡਾ ਕੋਈ ਅਲਾਇੰਸ ਨਹੀਂ।
ਨਾਭਾ ਸਾਹਿਬ, ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਆਹ ਜਿਹੜੀ ਤੁਹਾਨੂੰ ਦੱਸਿਆ ਹੀ ਹੈ ਕਿ ਖੜਗੇ ਸਾਹਿਬ ਇਹਦੇ ਲਈ ਵਿਸ਼ੇਸ਼ ਤੌਰ ਤੇ ਆ ਰਹੇ ਨੇ। ਕਾਂਗਰਸ ਪਾਰਟੀ 'ਚ ਬੜਾ ਉਤਸ਼ਾਹ ਹੈ, ਜੋਸ਼ ਹੈ ਔਰ ਮੇਰਾ ਖਿਆਲ ਤੁਸੀਂ ਆਪ ਦੇਖ ਰਹੇ ਹੋ ਹੁਣ ਕਾਂਗਰਸ ਦਾ ਵਰਕਰ ਜਿਹੜਾ ਪੰਜਾਬ 'ਚ ਹੁਣ ਜਿਹੜੇ ਅਸੀਂ ਸਮਾਗਮ ਇਕੱਠੇ ਕੀਤੇ ਹਨਗੇ, ਮੀਟਿੰਗਾਂ ਕੀਤੀਆਂ, ਉਹਦੇ 'ਚ ਵੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਮੈਨੂੰ ਯਕੀਨ ਵਿਸ਼ਵਾਸ ਹੈ ਆਪਣੇ ਤੌਰ ਤੇ ਕਿ ਕਾਂਗਰਸ ਪਾਰਟੀ ਕਾਫੀ ਭਾਰੀ ਬਹੁਮਤ ਹਾਸਲ ਕਰੇਗੀ।
ਸਿੱਧੂ ਅੱਡ ਬੋਲੀ ਬੋਲ ਰਿਹਾ, ਲੇਕਿਨ ਜਿਹੜਾ ਆਪਣੇ ਰਾਜਾ ਵੜਿੰਗ ਅੱਡ ਬੋਲੀ ਬੋਲ ਰਹੇ ਨੇ ਤੇ ਆਪਣੇ ਬਾਜਵਾ ਸਾਹਿਬ ਅੱਡ ਬੋਲੀ ਬੋਲ ਰਹੇ ਨੇ, ਇਹਦਾ ਰਿਜ਼ਲਟ ਕਿੱਥੇ ਤੱਕ ਪਹੁੰਚੂਗਾ?
ਸਾਡੀ ਤਾਂ ਬੇਨਤੀ ਹੈ ਕਿ ਅੱਜ ਆਪਾਂ ਕਨਵੈਨਸ਼ਨ ਦਿੱਲੀ।
ਚਲੋ, ਇਹਦਾ ਵੀ ਜਵਾਬ ਦੇ ਕੋਈ ਗੱਲ ਨਹੀਂ, ਇਹਦਾ ਵੀ ਜਵਾਬ ਦਿਓ। ਇਹ ਤੁਸੀਂ ਜ਼ਿਕਰ ਕਰ ਰਹੇ ਹੋ, ਬੋਲੀਆਂ ਦੇਖੋ ਪ੍ਰੈਸ 'ਚ ਆਉਂਦੀਆਂ ਹਨਗੀਆਂ, ਪ੍ਰੈਸ 'ਚ ਛਪਦੀਆਂ ਹਨਗੀਆਂ, ਪ੍ਰੈਸ ਕੋਈ ਨਾ ਕੋਈ ਛਪਾ ਰਿਹਾ ਹੈਗਾ। ਜਿਹੜੀ ਸਾਡੀ ਮੀਟਿੰਗਾਂ ਹੁੰਦੀਆਂ, ਉਹ ਪਿਛਲੇ ਪੰਨੇ ਤੇ ਆਉਂਦੀਆਂ ਹੈਗੀਆਂ, ਉਹਨਾਂ ਦੀ ਪਹਿਲੇ ਪੰਨੇ ਤੇ ਆਉਂਦੀਆਂ ਹੈਗੀਆਂ। ਸੋ ਇਹ ਜਿਹੜੀ ਗੱਲਾਂ ਹਨਗੀਆਂ, ਘਰ 'ਚ ਵੀ ਜਿਹੜੇ ਦੋ ਵੱਖਰੇ ਵੱਖਰੇ ਜੀਵ ਹੋ ਜਾਂਦੇ ਹਨਗੇ, ਆਵਾਜ਼ਾਂ ਵੱਖਰੀਆਂ ਹੋ ਜਾਂਦੀਆਂ, ਭਾਂਡੇ ਖੜਕਦੇ, ਉਹ ਤਾਂ ਪ੍ਰੈਸ ਛਪਦੇ ਨਹੀਂ ਹੈਗੇ। ਪਰ ਜਿੱਥੇ ਤੱਕ ਸਵਾਲ ਹੈ, ਕਾਂਗਰਸ ਪਾਰਟੀ ਦਾ ਡਿਸਪਲਿਨ ਬਰਕਰਾਰ ਰਹੂਗਾ ਔਰ ਜੋ ਕਾਂਗਰਸ ਪਾਰਟੀ ਦਾ ਅਨੁਸ਼ਾਸਨ ਭੰਗ ਕਰੇਗਾ, ਉਸ ਤੇ ਅਸੀਂ ਯਕੀਨੀ ਤੌਰ ਤੇ ਕਾਰਵਾਈ ਕਰਾਂਗੇ।
ਪੱਕਾ ਪ੍ਰੋਗਰਾਮ ਹੋ ਰਿਹਾ, ਜਿਵੇਂ ਤੁਸੀਂ ਦੱਸਿਆ 11 ਫਰਵਰੀ ਨੂੰ, ਹੋ ਸਕਦਾ ਕਿ ਚਿਹਰਿਆਂ ਦਾ ਐਲਾਨ ਹੋ ਸਕਦਾ ਉਸ ਦਿਨ?
ਮੇਰਾ ਖਿਆਲ ਇਹ ਕਨਵੈਨਸ਼ਨ ਕੱਲੀ ਸਾਡੇ ਮੰਡਲ ਪ੍ਰਧਾਨਾਂ ਦੀ, ਮੰਡਲ ਕਮੇਟੀ ਮੈਂਬਰਾਂ ਦੀ, ਡਿਸਟ੍ਰਿਕਟ ਪ੍ਰਧਾਨਾਂ ਦੀ ਤੇ ਡਿਸਟ੍ਰਿਕਟ ਕਮੇਟੀ ਦੇ ਮੈਂਬਰਾਂ ਦੀ ਹੋਏਗੀ ਔਰ ਇਹ ਬਲਾਕ ਪ੍ਰੈਜ਼ੀਡੈਂਟ ਨਾਲ ਹਾਜ਼ਰ ਹੋਣਗੇ, ਸੀਨੀਅਰ ਲੀਡਰਸ਼ਿਪ ਬਕਾਇਦਾ ਹੋਊਗੀ। ਉੱਥੇ ਕੋਈ ਐਲਾਨ ਹੋਣ ਨਹੀਂ ਜਾ ਰਿਹਾ ਕਿ ਸਾਡੀ ਕਿਹੜੇ ਸੂਬੇ ਚੋਂ ਕੌਣ ਬੰਦਾ ਲੜ ਰਿਹਾ। ਇਹ ਬਕਾਇਦਾ ਇੱਕ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ, ਇੱਕ ਨਿਰਦੇਸ਼ ਦੇਣ ਲਈ ਖਾਰਗੇ ਸਾਹਿਬ ਇੱਥੇ ਪਹੁੰਚੇ।
ਸਰ, ਜਿਹੜੀ ਕਿ ਪੰਜਾਬ ਦੇ ਵਿੱਚ ਸੀਨੀਅਰ ਲੀਡਰਸ਼ਿਪ ਦੀ ਜਿਹੜਾ ਕ੍ਰਾਈਸਿਸ ਹੈਗਾ ਕਾਂਗਰਸ ਦੇ ਵਿੱਚ, ਤਾਂ ਉਹਨੂੰ ਕਿਵੇਂ ਦੇਖਦੇ ਹੋ ਕਿ ਉਹਦਾ ਵੀ ਕੋਈ ਹੱਲ ਹੋਵੇਗਾ?
ਕ੍ਰਾਈਸਿਸ?
ਸੀਨੀਅਰ ਹਾਂਜੀ, ਕਿਉਂਕਿ ਨਵਜੋਤ ਸਿੰਘ ਸਿੱਧੂ ਆਪਣੀਆਂ ਸਟੇਜਾਂ ਤੋਂ ਜਿਹੜਾ ਪਾਰਟੀ ਦੀ ਲੀਡਰਾਂ ਦੇ ਜਿਹੜਾ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ, ਸ਼ੇਅਰਾਂ ਦੇ ਵਿੱਚੋਂ ਗੱਲ ਕਰਦੇ ਨੇ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਆਪਣੀ ਸਟੇਜ ਤੋਂ ਬੋਲਦੇ ਨੇ, ਬਹੁਤ ਸਾਰੇ ਜਿਹੜੇ ਪਾਰਟੀ ਚੋਂ ਕੱਢੇ ਹੋਏ ਲੀਡਰ ਉਹਨਾਂ ਦੇ ਨਾਲ ਸਟੇਜ ਸ਼ੇਅਰ ਕਰਦੇ ਆ, ਤਾਂ ਉਹਦੇ ਬਾਰੇ ਕੀ ਕਹੋਗੇ?
ਤੁਸੀਂ ਕਹਿ ਰਹੇ ਹੋ ਕ੍ਰਾਈਸਿਸ? ਦੇਖੋ, ਕਾਂਗਰਸ ਪਾਰਟੀ ਇੱਕ ਬੜੀ ਪੁਰਾਣੀ ਪਾਰਟੀ ਹੈ, ਇਤਿਹਾਸਿਕ ਪਾਰਟੀ ਹੈ। ਉਹਨਾਂ ਨੇ ਬਕਾਇਦਾ ਅੱਜ ਤੱਕ ਜਿੰਨਾ ਬਰਦਾਸ਼ਤ ਕੀਤਾ ਹੈ, ਤਾਂ ਮੈਂ ਸਮਝਦਾ ਕਾਂਗਰਸ ਨੂੰ ਮੁਖੀ ਦੇਖਦੇ ਹੋਏ, ਝੰਡੇ ਨੂੰ ਮੁਖੀ ਦੇਖਦੇ ਹੋਏ ਉਹਨਾਂ ਨੇ ਬਰਦਾਸ਼ਤ ਕੀਤਾ। ਚਾਹੇ ਰਣਦੀਪ ਸਿੰਘ ਨਾਭਾ ਹੈ, ਜੇ ਰਣਦੀਪ ਸਿੰਘ ਨਾਭਾ 'ਚ ਘਾਟਾਂ ਹੋਣਗੀਆਂ, ਅਨੁਸ਼ਾਸਨ ਨੂੰ ਭੰਗ ਕਰ ਰਿਹਾ, ਤਾਂ ਰਣਦੀਪ ਸਿੰਘ ਨਾਭਾ ਤੇ ਵੀ ਕਾਰਵਾਈ ਹੋ ਸਕਦੀ ਹੈ। ਤੋ ਕਾਂਗਰਸ ਪਾਰਟੀ ਇੱਕ ਵਿਸ਼ਾਲ ਸਮੁੰਦਰ ਹੈ। ਸੋ ਉਸ 'ਚ ਮੈਂ ਸਮਝਦਾ ਇਹ ਜਿਹੜੇ ਥੋੜ੍ਹੇ ਥੋੜ੍ਹੇ ਆਪਸ 'ਚ ਫਰਕ ਆ ਰਹੇ ਹਨ, ਇਹ ਥੋੜ੍ਹੀ ਦੇਰ ਹੀ ਰਹਿਣੇ। ਬਾਕੀ ਜਿੱਥੇ ਤੱਕ ਪਾਰਲੀਮੈਂਟ ਦਾ ਚੋਣਾਂ ਦਾ ਸਵਾਲ ਹੈ, ਇਕੱਠੇ ਹੋ ਕੇ ਲੜਾਂਗੇ।
ਜਿਹੜੇ ਵਿਅੰਗ ਦੇ ਜ਼ਰੀਏ ਉਹਨਾਂ ਵੱਲੋਂ ਜਿਹੜੇ ਮੌਜੂਦਾ ਪ੍ਰਧਾਨ ਦੇ ਉੱਪਰ ਸਵਾਲ ਖੜੇ ਕੀਤੇ ਗਏ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੇਰੇ ਖਿਆਲ ਪ੍ਰਧਾਨ ਜੀ ਦਾ ਉਸ ਤੇ ਬਕਾਇਦਾ ਉਹਨਾਂ ਨੇ ਅੱਜ ਬਿਆਨ ਵੀ ਦਿੱਤਾ, ਤੁਹਾਡੇ ਮਾਧਿਅਮ ਜ਼ਰੀਏ ਪ੍ਰੈਸ।